ਹਾਂਜੀ ਵੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਤਾਂ ਆਪਣੇ ਚੈਨਲ ਨੂੰ ਥੱਲੇ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਉਸ ਦੀ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਨਵੇਂ ਨੇ, ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਤੇ ਲਾਈਕ ਜਰੂਰ ਕਰ ਲਿਓ ਜੀ। ਤੇ ਜੇਕਰ ਕਿਸੇ ਵੀ ਵੀਰ ਨੇ ਜੀ ਆਪਣੇ ਚੈਨਲ ਤੇ ਜਾਂ ਪੇਜ ਤੇ ਜੀ ਕਿਸੇ ਵੀ ਸਾਧਨ ਦੀ ਐਡ ਲਗਵਾਉਣੀ ਹੋਵੇ ਜੀ, ਤਾਂ ਸਕਰੀਨ ਉੱਪਰ ਨੰਬਰ ਸ਼ੋਅ ਹੈ ਜੀ। ਉਸ ਨੰਬਰ ਤੇ ਤੁਸੀਂ WhatsApp ਰਾਹੀਂ ਫੋਟੋਆਂ ਤੇ ਜਾਣਕਾਰੀ ਭੇਜ ਕੇ ਜੀ ਕਿਸੇ ਵੀ ਸਾਧਨ ਦੀ ਆਪਣੇ ਚੈਨਲ ਤੇ ਜੀ ਜਾਂ Facebook page ਤੇ ਜੀ ਐਡ ਲਗਵਾ ਸਕਦੇ ਹੋ। ਹਾਂਜੀ ਬ్రో, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਕਾਫੀ ਵੀਰ ਭਰਾਵਾਂ ਦੇ ਵੀਰੇ ਡਿਮਾਂਡ ਆਉਂਦੀ ਹੈ ਕਿ ਕੰਬਾਈਨਾਂ ਸੇਲ ਵਾਸਤੇ ਲੈ ਕੇ ਆਓ ਜੀ, ਤੇ ਅੱਜ ਦੀ ਜੋ ਵੀਡੀਓ ਵਿੱਚ ਵੀਰੇ ਚਾਰ ਪੰਜ ਕੰਬਾਈਨਾਂ ਸੇਲ ਵਾਸਤੇ ਨੇ। ਜੇ ਕਿਸੇ ਵੀਰ ਭਰਾ ਨੇ ਕੋਈ ਵੀ ਕੰਬਾਈਨ ਖਰੀਦਣੀ ਹੋਵੇ ਤਾਂ ਵੀਰ ਦਾ ਕੰਟੈਕਟ ਨੰਬਰ ਵੀਰੇ ਸਕਰੀਨ ਦੇ ਉੱਪਰ ਸ਼ੋਰ ਹੈ ਜੀ। ਦੋ ਵਿਸ਼ਾਲ ਕੰਬਾਈਨ ਬਕਿਆਊ ਨੇ ਵੀਰੇ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇੱਕ ਮਸ਼ੀਨ ਤੇ ਦੋ ਹਜ਼ਾਰ ਉੱਨੀ ਮਾਡਲ ਹੈ ਜੀ ਇੱਕ ਮਸ਼ੀਨ। ਦੋ ਮਸ਼ੀਨਾਂ ਵੀਰੇ ਵਿਸ਼ਾਲ ਬਕਿਆਊ ਨੇ ਜੀ, ਤੇ ਇੱਕ ਕੇਐਸ ਮਸ਼ੀਨ ਬਕਿਆਊ ਹੈ ਵੀਰੇ, ਮਾਡਲ ਹੈ ਜੋ ਦੋ ਹਜ਼ਾਰ ਇੱਕੀ ਮਾਡਲ ਹੈ ਜੀ ਮਸ਼ੀਨ। ਕੇਐਸ ਮਸ਼ੀਨ ਹੈ ਜੋ ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਤੇ ਇੱਕ ਵੀਰ ਲਵੇ ਵੀਰੇ ਨਿਊ ਹੀਰਾ ਕੰਬਾਈਨ ਬਕਿਆਊ ਹੈ ਜੀ, ਤੇ ਨਿਊ ਹੀਰਾ ਕੰਬਾਈਨ ਜੋ ਮਾਡਲ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਤੇ ਇੱਕ ਵੀਰ ਲਵੇ ਜੱਸੀ ਕੰਬਾਈਨ ਬਕਿਆਊ ਹੈ ਵੀਰੇ, ਜੱਸੀ ਹੈ ਜੋ ਦੋ ਹਜ਼ਾਰ ਚੌਵੀ ਮਾਡਲ ਹੈ ਵੀਰੇ, ਬਿਲਕੁਲ ਨਵੀਂ ਕੰਬਾਈਨ ਹੈ ਜੱਸੀ ਦਾ ਵੀਰੇ। ਬਾਕੀ ਵੀਰ ਨਾਲ ਕੰਟੈਕਟ ਕਰ ਲਿਓ ਵੀਰੇ, ਜੇ ਕਿਸੇ ਵੀਰ ਭਰਾ ਨੇ ਕੋਈ ਵੀ ਕੰਬਾਈਨ ਖਰੀਦਣੀ ਹੋਵੇ, ਵਿਸ਼ਾਲ, ਕੇਐਸ, ਨਿਊ ਹੀਰਾ ਜਾਂ ਜੱਸੀ ਵੀਰੇ। ਤੇ ਬਾਕੀ ਜੀ ਕਿਸੇ ਵੀਰ ਭਰਾ ਨੇ ਕੋਈ ਵੀ ਕੰਬਾਈਨ ਵੀਰੇ ਐਕਸਚੇਂਜ ਵੀ ਕਰਨੀ ਹੋਵੇ ਤਾਂ ਵੀ ਵੀਰਾਂ ਨਾਲ ਕੰਟੈਕਟ ਕਰ ਲਿਓ। ਜੱਸੀ, ਗੁਰਦਿਆਲ, ਹਰਜੀਤ। ਜੇ ਕਿਸੇ ਵੀਰ ਭਰਾ ਨੇ ਵੀਰੇ ਨਵੀਂ ਵੀ ਲੈਣੀ ਹੋਈ ਤਾਂ ਵੀਰਾਂ ਨਾਲ ਤਾਂ ਵੀ ਵੀਰੇ ਕੰਟੈਕਟ ਕਰ ਲਿਓ। ਹਰੇਕ ਆਪਸ਼ਨ ਵੀਰ ਲਵੇ ਆਫਰ ਆ ਜੀ। ਤੇ ਬਾਕੀ ਸਾਰੇ ਵੀਰ ਭਰਾ ਵੀਰੇ ਜ਼ਰੂਰ ਕੰਟੈਕਟ ਕਰਿਓ, ਜੇ ਕਿਸੇ ਵੀਰ ਭਰਾ ਨੇ ਵੀਰੇ ਕੰਬਾਈਨ ਨਵੀਂ ਖਰੀਦਣੀ ਹੋਵੇ ਜਾਂ ਕੋਈ ਵੀ ਕੰਬਾਈਨ ਵੀਰੇ ਵੇਚਣੀ ਹੋਵੇ ਜਾਂ ਕੋਈ ਵੀ ਕੰਬਾਈਨ ਵੀਰੇ ਐਕਸਚੇਂਜ ਵੀ ਕਰਾਉਣੀ ਹੋਵੇ ਤਾਂ ਬਾਈਆਂ ਨਾਲ ਕੰਟੈਕਟ ਕਰ ਲਿਓ। ਏਰੀਆ ਵੀਰ ਦਾ ਵੀਰੇ ਧੂਰੀ ਜੀ। ਤੇ ਇਹ ਕੰਬਾਈਨਾਂ ਦਾ ਰੇਟ ਵੀਰ ਫੋਨ ਤੇ ਦੱਸਣਗੇ ਜੀ, ਬਾਕੀ ਕੰਟੈਕਟ ਕਰ ਲਿਓ ਵੀਰੇ। ਬਾਕੀ ਤੁਹਾਨੂੰ ਮਾਰਕੀਟ ਦੇ ਹਿਸਾਬ ਨਾਲ ਹੀ ਰੇਟ ਲਾਉਣਗੇ ਵੀਰ। ਬਾਕੀ ਇੱਕ ਵਾਰ ਤੁਸੀਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋਰ ਹੈ ਜੀ, ਅਠਾਨਵੇਂ ਇੱਕ ਸੌ ਉਣੰਜਾ ਉਨਤਾਲੀ ਤਿੰਨ ਸੌ ਤੀਹ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਕੰਬਾਈਨਾਂ ਖਰੀਦ ਸਕਦੇ ਹੋ ਵੀਰੇ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬਾਕੀ ਸ਼ੇਅਰ ਵਗੈਰਾ ਕਰ ਦਿਆ ਕਰੋ ਜੀ ਵੀਡੀਓ ਨੂੰ। ਓਕੇ ਦੋਸਤੋ, ਧੰਨਵਾਦ ਜੀ।